Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ, ਸਾਰੇ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਖਾਲਸਾ ਜੀ ਦੇਸੀ ਘਿਓ ਦੀ ਜੋਤ ਜਗਦੀ ਏ ਤੇ ਦੇਸੀ ਘਿਓ ਦੀ ਜੋਤ ਦੇ ਵਿੱਚ ਇੰਨੀ ਤਾਕਤ ਹੁੰਦੀ ਏ ਖਾਲਸਾ ਜੀ, ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਦੇ ਹਾਂ, ਜਦੋਂ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਖਾਲਸਾ ਜੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਏ, ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਹੁੰਦਾ ਏ, ਜਾਂ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਮਾੜੀ ਰੂਹ ਦਾ ਕੋਈ ਸਾਇਆ ਏ, ਕੋਈ ਵੀ ਖਾਲਸਾ ਜੀ ਤੁਸੀਂ ਗੱਲ ਲਗਾ ਲਓ ਜਿਹਦੇ ਨਾਲ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਬਣਿਆ ਰਹਿੰਦਾ ਏ, ਆਪਣੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਂਦੀ, ਬਿਨਾਂ ਵਜ੍ਹਾ ਤੋਂ ਬਿਨਾਂ ਗੱਲਬਾਤ ਤੋਂ ਹੀ ਲੜਾਈ ਹੁੰਦੀ ਹੋਵੇ ਤੇ ਆਪਣੇ ਘਰ ਦਾ ਜਿਵੇਂ ਮੈਂਬਰ 4 ਮੈਂਬਰ ਹੋਣ, ਇੱਕ ਮੈਂਬਰ ਠੀਕ ਹੋ ਜਾਏ ਤੇ ਦੂਸਰਾ ਬਿਮਾਰ ਹੋ ਜਾਏ, ਕਿ ਆਪਣੇ ਘਰ ਦੇ ਵਿੱਚੋਂ ਬਿਮਾਰੀ ਵੀ ਜਾਣ ਦਾ ਨਾਮ ਨਾ ਲਵੇ, ਤਾਂ ਖਾਲਸਾ ਜੀ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਆ ਤਾਂ ਆਪਣੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫ, ਲੜਾਈ ਕਲੇਸ਼ ਹੁੰਦਾ ਏ ਜਾਂ ਬਿਮਾਰੀਆਂ ਹੁੰਦੀਆਂ ਨੇ, ਉਹ ਸਭ ਅੱਗੇ ਲੱਗ ਕੇ ਭੱਜ ਪੈਂਦੀਆਂ ਨੇ, ਕਿਉਂਕਿ ਬਰਕਤ ਹੀ ਖਾਲਸਾ ਜੀ ਇੰਨੀ ਪੈਂਦੀ ਏ ਘਰ ਦੇ ਵਿੱਚ। ਇਹ ਮੇਰਾ ਖੁਦ ਦਾ ਵੀ ਐਕਸਪੀਰੀਅੰਸ ਏ ਤੇ ਮੈਂ ਕਈ ਭੈਣ ਭਰਾਵਾਂ ਦੇ ਮੂੰਹ ਤੋਂ ਵੀ ਸੁਣਿਆ ਏ, ਕਈ ਮੇਰੀਆਂ ਭੈਣਾਂ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਦੱਸਦੀਆਂ ਨੇ ਕਿ ਜਦੋਂ ਤੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਏ ਵੀ ਭੈਣੇ ਸਾਡੇ ਘਰ ਦੇ ਵਿੱਚ ਵੀ ਬਹੁਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਏ। ਖਾਲਸਾ ਜੀ ਸੁਣਨ ਦੇ ਵਿੱਚ ਬਹੁਤ ਸੌਖਾ ਲੱਗਦਾ ਹੈ। ਜਦੋਂ ਮੈਂ ਵੀ ਸੁਣਿਆ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਦੇ ਨਾਲ ਸਾਰੇ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਏ, ਦੁੱਖ ਕਲੇਸ਼ ਦੂਰ ਹੁੰਦੇ ਨੇ, ਬਿਮਾਰੀਆਂ ਦੂਰ ਹੁੰਦੀਆਂ ਨੇ, ਉਦੋਂ ਹੀ ਮੈਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਸੀ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਏ ਖਾਲਸਾ ਜੀ। ਪਰ ਇੱਕ ਗੱਲ ਹੋਰ ਖਾਲਸਾ ਜੀ, ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਮਨ ਦੇ ਵਿੱਚ ਖਿਆਲ ਕਿਤੇ ਨਾ ਕਿਤੇ ਇਹ ਵੀ ਆ ਜਾਂਦਾ ਹੈ, ਜਿਵੇਂ ਆਪਾਂ ਅਕਸਰ ਹੀ ਰੋਜ਼ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ ਸਾਂਝੀਆਂ, ਆਪਾਂ ਹੱਡ ਬੀਤੀਆਂ ਭੈਣ ਭਰਾਵਾਂ ਦੀਆਂ ਸਾਂਝੀਆਂ ਕਰਦੇ ਹਾਂ ਕਿ ਆਪਾਂ ਜਦੋਂ ਗੁਰਬਾਣੀ ਦਾ ਵੀ ਜਾਪ ਕਰਦੇ ਹਾਂ ਤੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਇਹ ਖਿਆਲ ਜ਼ਰੂਰ ਆਉਂਦਾ ਹੈ ਕਿ ਪਾਠ ਤਾਂ ਮੈਂ ਕਰ ਲਿਆ, ਚੁਪਹਿਰਾ ਸਾਹਿਬ ਤਾਂ ਮੈਂ ਕੱਟ ਲਿਆ, ਪਤਾ ਨਹੀਂ ਮਹਾਰਾਜ ਮੇਰੀ ਅਰਦਾਸ ਬੇਨਤੀ ਸੁਣਨਗੇ ਕਿ ਨਾ, ਪਤਾ ਨਹੀਂ ਜੋ ਮੈਂ ਚਾਹਣਾ ਉਹ ਹੋਵੇਗਾ ਕਿ ਨਾ।
ਕਈ ਵਾਰ ਖਾਲਸਾ ਜੀ ਜਦੋਂ ਆਪਾਂ ਜੋਤ ਜਗਾਉਂਦੇ ਆ, ਉਦੋਂ ਵੀ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਜ਼ਰੂਰ ਆਉਂਦੇ ਨੇ ਕਿ ਆਪਾਂ ਜੋਤ ਜਗਾਉਣੀ ਸ਼ੁਰੂ ਕੀਤੀ ਏ ਕਿ ਉਸ ਨੂੰ ਕਿਰਪਾ ਹੋਊਗੀ, ਪਤਾ ਨਹੀਂ ਮੈਨੂੰ ਹੋਵੇਗੀ ਕਿ ਨਾ। ਪਰ ਇਹ ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਸੇਵਾ ਕਰਦੇ ਹੋ ਜਾਂ ਤੁਸੀਂ ਲੋੜਵੰਦ ਦੀ ਮਦਦ ਕਰਦੇ ਹੋ ਕਿਸੇ ਦੀ, ਕਿਸੇ ਵੀ ਤਰ੍ਹਾਂ ਦਾ ਤੁਸੀਂ ਭਲੇ ਦਾ ਕੰਮ ਕਰਦੇ ਹੋ, ਤਾਂ ਤੁਸੀਂ ਇਹ ਗੱਲ ਇਹ ਆਪਣੇ ਮਨ ਦੇ ਵਿੱਚ ਖਿਆਲ ਤਾਂ ਲਿਆਇਆ ਹੀ ਨਾ ਕਰੋ ਕਿ ਇਵੇਂ ਕਰਾਂਗੇ ਵੀ ਪਤਾ ਨਹੀਂ ਸਾਡੇ ਕਾਰਜ ਸਫਲ ਹੋਣਗੇ ਕਿ ਨਾ। ਕਿਉਂਕਿ ਜਦੋਂ ਇਹ ਚੀਜ਼ ਆਪਾਂ ਆਪਣੇ ਮਨ ਦੇ ਵਿੱਚ ਲਿਆਉਣੇ ਆ ਖਾਲਸਾ ਜੀ, ਇਹ ਖਿਆਲ ਆਪਣੇ ਮਨ ਦੇ ਵਿੱਚ ਆਉਂਦਾ ਏ, ਉਸ ਤੋਂ ਇਹੀ ਸਿੱਧਾ ਭਾਵ ਨਿਕਲਦਾ ਏ, ਆਪਣਾ ਅਰਥ ਇਹੀ ਨਿਕਲਦਾ ਏ ਕਿ ਆਪਾਂ ਨੂੰ ਭਰੋਸਾ ਹੀ ਨਹੀਂ ਹੈਗਾ। ਵੀ ਜੇ ਭਰੋਸਾ ਹੋਵੇ ਤੇ ਆਪਾਂ ਗੱਲ ਨੂੰ ਜੇ ਤੇ ਤੇ ਲੈ ਕੇ ਕਿਉਂ ਜਾਈਏ, ਕਿਉਂਕਿ ਫਿਰ ਤਾਂ ਆਪਣਾ ਭਰੋਸਾ ਹੈ ਨਾ ਆਪਣੇ ਵਾਹਿਗੁਰੂ ਤੇ ਵੀ ਹਾਂ ਮੇਰੇ ਤਾਂ ਕਾਰਜ ਸਿੱਧ ਹੋ ਜਾਣੇ ਨੇ। ਪਰ ਜਦੋਂ ਆਪਾਂ ਨੂੰ ਪੂਰਾ ਅਟੁੱਟ ਭਰੋਸਾ ਨਾ ਹੋਵੇ, ਉਦੋਂ ਆਪਣੇ ਮਨ 'ਚ ਖਿਆਲ ਆਉਂਦੇ ਨੇ ਕਿ ਪਤਾ ਨਹੀਂ ਹੋਵੇਗਾ ਕਿ ਨਾ ਹੋਵੇਗਾ। ਉਸ ਭੈਣ ਨੇ ਇਸ ਤਰ੍ਹਾਂ ਜੋਤ ਜਗਾਈ ਕਿ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਉਹਨਾਂ ਤੇ ਇੱਕ ਦਿਨ ਦੇ ਵਿੱਚ ਹੋ ਗਈ। ਕਈ ਵਾਰ ਆਪਾਂ ਨੂੰ ਕਿੰਨਾ ਸਮਾਂ ਹੋ ਜਾਂਦਾ ਏ, ਪਰ ਜਦੋਂ ਇਸ ਤਰ੍ਹਾਂ ਦੀਆਂ ਖੇਡਾਂ ਖਾਲਸਾ ਜੀ ਵਰਤਦੀਆਂ ਨੇ, ਫਿਰ ਚਮਤਕਾਰ ਹੀ ਹੁੰਦੇ ਦਿਸਦੇ ਨੇ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਬਹੁਤ ਹੀ ਸੰਗਤਾਂ ਦੇ ਨਾਲ ਖਾਲਸਾ ਜੀ ਇਹ ਚੀਜ਼ਾਂ ਵਾਪਰਦੀਆਂ ਨੇ। ਉਹ ਭੈਣ ਨੇ ਖਾਲਸਾ ਜੀ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਮੈਂ ਇਸ ਤਰੀਕੇ ਨਾਲ ਜਗਾਈ, ਕਹਿੰਦੇ ਕਈ ਸਾਲਾਂ ਤੋਂ ਮੈਂ ਬਹੁਤ ਜ਼ਿਆਦਾ ਦੁਖੀ ਸੀ। ਕਹਿੰਦੇ ਕਿ ਮੈਂ ਆਪਣੇ ਮਨ ਦਾ ਦੁੱਖ ਵੀ ਕਿਸੇ ਨੂੰ ਨਹੀਂ ਦੱਸ ਸਕਦੀ ਸੀ। ਕਹਿੰਦੇ ਜਿੰਨਾ ਵੀ ਮੈਂ ਆਪਣੇ ਮਨ ਦਾ ਦੁੱਖ ਸੀ, ਇੱਕ ਦਿਨ ਹੀ ਅਰਦਾਸ ਕਰਕੇ ਇਸ ਤਰ੍ਹਾਂ ਜੋਤ ਜਗਾਈ, ਕਹਿੰਦੇ ਕਿ ਦੂਸਰੇ ਦਿਨ ਤੱਕ ਮੇਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਏ, ਕਹਿੰਦੇ ਜੋ ਚੀਜ਼ ਮੈਂ ਚਾਹੁੰਦੀ ਆ ਉਹੀ ਮੈਨੂੰ ਮਿਲ ਜਾਂਦੀ ਏ। ਸੋ ਖਾਲਸਾ ਜੀ ਉਸ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਅੱਜ ਸਾਂਝੀ ਕਰਨ ਲੱਗੇ ਆ ਇਸ ਵੀਡੀਓ ਦੇ ਰਾਹੀਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਏ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਭੈਣ ਨੇ ਦੱਸਿਆ, ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਕਹਿੰਦੇ ਅਸੀਂ ਦੋਨੇ ਭੈਣ ਭਰਾ ਸੀ ਤੇ ਸਾਡੇ ਮਾਤਾ ਪਿਤਾ ਸੀ। ਕਹਿੰਦੇ ਸਾਡਾ ਪਰਿਵਾਰ ਬਹੁਤ ਗਰੀਬ ਸੀ। ਕਹਿੰਦੇ ਮੇਰੇ ਫਾਦਰ ਸਾਹਿਬ ਦੀ ਕਹਿੰਦੇ ਇੱਕ ਲੱਤ ਠੀਕ ਨਹੀਂ ਸੀ, ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋਣ ਕਰਕੇ ਲੱਤ ਟੁੱਟ ਗਈ ਸੀ ਤੇ ਆਰਜੀ ਤੌਰ ਤੇ ਕਹਿੰਦੇ ਲੱਤ ਲੱਗੀ ਹੋਈ ਸੀ, ਜਿਸ ਕਰਕੇ ਉਹਨਾਂ ਨੂੰ ਪ੍ਰੋਬਲਮ ਕਹਿੰਦੇ ਬਹੁਤ ਆਉਂਦੀ ਸੀ। ਉਹਨਾਂ ਦੀ ਲੱਤ ਤੇ ਕਹਿੰਦੇ ਕਈ ਵਾਰ ਜ਼ਖਮ ਵੀ ਹੋ ਜਾਂਦੇ ਸੀ। ਕਹਿੰਦੇ ਗਰਮੀ ਦੇ ਵਿੱਚ ਖਾਸ ਕਰਕੇ ਕਹਿੰਦੇ ਕੰਮ ਕਰਨਾ ਵੀ ਔਖਾ ਹੋ ਜਾਂਦਾ ਸੀ।
ਖਾਲਸਾ ਜੀ, ਭੈਣ ਦੱਸਦੇ ਆ ਕਿ ਕਹਿੰਦੇ ਮੇਰੇ ਫਾਦਰ ਸਾਹਿਬ ਦੀ ਦੁਕਾਨ ਸੀ, ਕਹਿੰਦੇ ਮੋਟਰਸਾਈਕਲ ਠੀਕ ਕਰਦੇ ਸੀ ਉਹ। ਕਹਿੰਦੇ ਕਿ ਇਸ ਤਰ੍ਹਾਂ ਮਿਸਤਰੀ ਦੀ ਦੁਕਾਨ ਸੀ, ਬਾਈਕ ਵਗੈਰਾ ਉਹ ਠੀਕ ਕਰਦੇ ਸੀਗੇ। ਕਹਿੰਦੇ ਉਸੇ ਤੋਂ ਹੀ ਭੈਣ ਦੱਸ ਰਿਹਾ ਕਿ ਸਾਡਾ ਗੁਜ਼ਾਰਾ ਚੱਲਦਾ ਸੀ। ਜਾਂ ਭੈਣ ਕਹਿੰਦੇ ਕਿ ਮੇਰੇ ਜਿਹੜੇ ਮਾਤਾ ਜੀ ਸੀ, ਕਹਿੰਦੇ ਉਹ ਲੋਕਾਂ ਦਾ ਘਰ ਦੇ ਵਿੱਚ ਕੰਮ ਕਰਨ ਜਾਂਦੇ ਸੀ, ਜਿਵੇਂ ਝਾੜੂ ਪੋਚਾ ਜਾਂ ਕਿਸੇ ਦੀ ਰੋਟੀ ਬਣਾਉਣੀ, ਕਹਿੰਦੇ ਉਹ ਇਸ ਤਰ੍ਹਾਂ ਦਾ ਕੰਮ ਕਰਦੇ ਸੀ। ਤੇ ਕਹਿੰਦੇ ਅਸੀਂ ਦੋਨੇ ਭੈਣ ਭਰਾ ਸਰਕਾਰੀ ਸਕੂਲ ਦੇ ਵਿੱਚ ਅਸੀਂ ਪੜ੍ਹ ਲਿਖ ਕੇ ਕਹਿੰਦੇ ਵੱਡੇ ਹੋਏ। ਕਹਿੰਦੇ ਅਸੀਂ ਪਲੱਸ 2 ਦੇ ਤੱਕ ਹੀ ਦੋਨਾਂ ਭੈਣ ਭਰਾਵਾਂ ਨੇ ਪੜ੍ਹਾਈ ਕੀਤੀ ਸੀ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ, ਕਹਿੰਦੇ ਕਿ ਮੇਰੇ ਫਾਦਰ ਸਾਹਿਬ ਤੇ ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਰਿਸ਼ਤਾ ਦੇਖਦੇ ਨੇ। ਕਹਿੰਦੇ ਅਸੀਂ ਵਧੀਆ ਪਤਾ ਕਰਕੇ ਕਹਿੰਦੇ ਘਰ ਜੋ ਸਾਡੇ ਜਿਸ ਤਰ੍ਹਾਂ ਦਾ ਸਾਡਾ ਲੇਵਲ ਸੀ, ਅਸੀਂ ਉਸੇ ਤਰ੍ਹਾਂ ਦਾ ਹੀ ਘਰ ਕਹਿੰਦੇ ਅੱਗੋਂ ਲੱਭਿਆ ਸੀ। ਕਹਿੰਦੇ ਜਿਹੜਾ ਮੁੰਡਾ ਸੀ, ਕਹਿੰਦੇ ਉਹ ਵੀ ਇਸ ਤਰ੍ਹਾਂ ਕਹਿੰਦੇ ਮੋਟਰਸਾਈਕਲ ਠੀਕ ਕਰਨ ਦਾ ਕੰਮ ਕਰਦਾ ਸੀ, ਇੱਕ ਮਿਸਤਰੀ ਸੀ। ਕਹਿੰਦੇ ਜਿਵੇਂ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ, ਉਸੇ ਤਰ੍ਹਾਂ ਹੀ ਉਹ ਕੰਮ ਕਰਦਾ ਸੀ। ਕਹਿੰਦੇ ਅਸੀਂ ਪਤਾ ਕੀਤਾ ਲੋਕਾਂ ਤੋਂ, ਸਭ ਨੇ ਕਿਹਾ ਕਿ ਬਹੁਤ ਵਧੀਆ, ਨਸ਼ੇ ਪੱਤੇ ਦਾ ਵੀ ਪਤਾ ਕੀਤਾ, ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਪਰਿਵਾਰ ਏ। ਭੈਣ ਦੱਸਦੇ ਆ ਕਿ ਅਸੀਂ ਸਿੰਪਲ ਵਿਆਹ ਕੀਤਾ, ਜਿੰਨੇ ਕੁ ਜੋਗੇ ਮੇਰੇ ਮਾਤਾ ਪਿਤਾ ਹੈਗੇ ਸੀ, ਕਹਿੰਦੇ ਓਨਾ ਕੁ ਉਹਨਾਂ ਨੇ ਕਰ ਦਿੱਤਾ। ਕਹਿੰਦੇ ਵਿਆਹ ਤੋਂ ਬਾਅਦ ਦੇ ਵਿੱਚ ਪਤਾ ਨਹੀਂ ਕਿ ਵਿਆਹ ਤੋਂ ਬਾਅਦ ਵਿੱਚ ਭੈਣ ਦੱਸ ਰਿਹਾ ਕਿ ਪਤਾ ਨਹੀਂ ਕਹਿੰਦੇ ਉਹ ਪਹਿਲਾਂ ਹੀ ਨਸ਼ਾ ਕਰਦੇ ਸੀ। ਕਹਿੰਦੇ ਜਿਹੜਾ ਮੇਰਾ ਹਸਬੈਂਡ ਸੀ, ਕਹਿੰਦੇ ਉਹ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ, ਡਰਿੰਕ ਕਰਦਾ ਸੀ। ਕਹਿੰਦੇ ਕਿ ਇੱਥੇ ਤੱਕ ਉਹਨੇ ਕਿਸੇ ਵੀ ਤਰ੍ਹਾਂ ਦਾ ਕਹਿੰਦੇ ਨਸ਼ਾ ਕਰਨਾ ਨਾ ਛੱਡਣਾ, ਕਦੇ ਗੋਲੀਆਂ, ਕਦੇ ਕੋਈ ਨਾ ਕੋਈ ਕਹਿੰਦੇ ਕੋਈ ਚੀਜ਼ ਉਹਨੇ ਖਾਈ ਰੱਖਣੀ। ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਖਾਲਸਾ ਜੀ, ਭੈਣ ਦੱਸ ਰਿਹਾ ਕਿ ਕਹਿੰਦੇ ਮੇਰੀ ਹਾਲਤ ਠੀਕ ਨਹੀਂ ਸੀ ਰਹਿੰਦੀ। ਕਹਿੰਦੇ ਮੈਂ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਈ ਸੀ। ਕਹਿੰਦੇ ਮੈਨੂੰ ਜਦੋਂ ਮੈਂ ਆਪਣੇ ਪੇਕਾ ਪਰਿਵਾਰ 'ਚ ਆਉਣਾ, ਕਹਿੰਦੇ ਉਹਨਾਂ ਨੇ ਪੁੱਛਣਾ ਵੀ ਤੈਨੂੰ ਕੋਈ ਪ੍ਰੋਬਲਮ ਏ, ਤੂੰ ਇਸ ਤਰ੍ਹਾਂ ਬੁਝੀ ਬੁਝੀ ਜਿਹੀ ਰਹਿੰਦੀ ਏ। ਕਹਿੰਦੇ ਪਰ ਮੈਂ ਉਹਨਾਂ ਨੂੰ ਕਹਿਣਾ ਕਿ ਨਹੀਂ, ਮੈਨੂੰ ਕੋਈ ਪ੍ਰੋਬਲਮ ਹੈ ਨਹੀਂ ਗੀ, ਵੀ ਮੈਂ ਵੈਸੇ ਹੀ ਚੁੱਪ ਚੁੱਪ ਰਹਿੰਦੀ ਹਾਂ। ਕਹਿੰਦੇ ਉਹਨਾਂ ਨੇ ਮੇਰੇ ਤੋਂ ਕਾਫੀ ਵਾਰ ਪੁੱਛਣਾ, ਮੈਂ ਉਹਨਾਂ ਨੂੰ ਕੁਛ ਨਾ ਦੱਸਣਾ ਆਪਣੇ ਘਰ-ਬਾਰ ਬਾਰੇ। ਕਹਿੰਦੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਜਾਣਾ, ਜੋ ਪੇਕਿਆਂ ਤੋਂ ਮੈਨੂੰ ਮਿਲਣਾ, ਉਹ ਵੀ ਕਹਿੰਦੇ ਮੇਰੇ ਹਸਬੈਂਡ ਨੇ ਲੈ ਲੈਣਾ। ਕਹਿੰਦੇ ਜਿਵੇਂ ਹੀ ਸਮਾਂ ਬੀਤਦਾ ਗਿਆ, ਪਹਿਲਾਂ ਤਾਂ ਭੈਣ ਦੱਸਦੇ ਆ ਕਿ ਉਹਨਾਂ ਨੇ ਸਿਰਫ ਨਸ਼ਾ ਹੀ ਕਰਨਾ, ਬਸ ਨਸ਼ੇ ਦੀ ਹਾਲਤ ਦੇ ਵਿੱਚ ਚੁੱਪ ਕਰਕੇ ਪੈ ਰਹਿਣਾ, ਸਵੇਰੇ 10 ਵਜੇ ਉੱਠਣਾ, ਥੋੜ੍ਹਾ ਬਹੁਤਾ ਮਿਸਤਰੀ ਸੀਗੇ ਉਹ, ਕਹਿੰਦੇ ਦੁਕਾਨ ਤੇ ਜਾ ਕੇ ਉਹਨਾਂ ਕੰਮ ਕਰਨਾ, ਜਿਹੜੇ ਚਾਰ ਪੈਸੇ ਆਉਣੇ ਉਹ ਸ਼ਾਮ ਨੂੰ ਖਾ ਪੀ ਜਾਣੇ। ਕਹਿੰਦੇ ਇਸ ਤਰ੍ਹਾਂ ਦੇ ਹਾਲਾਤ ਸੀ ਉਹਨਾਂ ਦੇ। ਕਹਿੰਦੇ ਪਰ ਜਿਵੇਂ ਜਿਵੇਂ ਉਹਨਾਂ ਨੇ ਨਸ਼ਾ ਕੀਤਾ, ਉਵੇਂ ਉਵੇਂ ਉਹਨਾਂ ਦੀ ਹਾਲਤ ਸੀ ਜੋ ਖਰਾਬ ਹੁੰਦੀ ਗਈ। ਭੈਣ ਦੱਸਦੇ, ਕਹਿੰਦੇ ਜਦੋਂ ਹਾਲਤ ਇੰਨੀ ਜ਼ਿਆਦਾ ਬੁਰੀ ਹੋ ਗਈ ਜ਼ਿਆਦਾ ਨਸ਼ਾ ਕਰਨ ਦੇ ਨਾਲ, ਕਹਿੰਦੇ ਫਿਰ ਜੋ ਕੰਮ ਸੀ ਉਹ ਵੀ ਉਹਨਾਂ ਤੋਂ ਹੁੰਦਾ ਨਹੀਂ ਸੀ। ਜਦੋਂ ਕੰਮ ਨਹੀਂ ਹੁੰਦਾ ਸੀ, ਪੈਸਾ ਨਹੀਂ ਸੀ ਕਿਤੋਂ ਆਉਂਦਾ। ਕਹਿੰਦੇ ਜੋ ਮੇਰੇ ਕੋਲ ਪੈਸੇ ਸੀ ਥੋੜ੍ਹੇ ਬਹੁਤ, ਉਹ ਮੰਗਣੇ, ਤੇ ਜਦੋਂ ਮੈਂ ਮਨਾ ਕਰਨਾ ਤੇ ਮੇਰੇ ਤੇ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸ ਰਿਹਾ ਕਿ ਵਿਆਹ ਤੋਂ 1 ਸਾਲ ਬਾਅਦ ਕਹਿੰਦੇ ਮੇਰੇ ਨਾਲ ਬਹੁਤ ਕੁੱਟਮਾਰ ਹੋਣੀ। ਕਹਿੰਦੇ ਕਿ ਇੱਥੇ ਤੱਕ ਕਈ ਮੇਰੇ ਤੇ ਕਹਿੰਦੇ ਇੰਨੀਆਂ ਡੂੰਘੀਆਂ ਸੱਟਾਂ ਲੱਗ ਜਾਣੀਆਂ, ਮੈਂ ਕਈ ਵਾਰ ਡਾਕਟਰ ਦੇ ਐਕਸਰੇ ਕਰਾਉਣੇ, ਕਦੀ ਮੇਰੀ ਕੋਈ ਹੱਡੀ ਟੁੱਟੀ ਹੋਣੀ, ਕਦੇ ਕਹਿੰਦੇ ਮੇਰੇ ਗਰਦਨ ਦੇ ਵਿੱਚ ਕੋਈ ਵਲ ਪਿਆ ਹੋਣਾ। ਕਹਿੰਦੇ ਬਹੁਤ ਤਕਲੀਫ ਭੈਣ ਦੱਸਦੇ ਮੈਂ ਦੇਖੀ। ਨਾ ਤਾਂ ਭੈਣ ਦੱਸਦੇ ਕਿ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਦੱਸਣ ਜੋਗੀ ਸੀ, ਕਿਉਂਕਿ ਹਾਲਾਤ ਉੱਥੋਂ ਦੇ ਵੀ ਮੈਂ ਜਾਣਦੀ ਸੀ। ਕਹਿੰਦੇ ਇੱਕ ਦੋ ਵਾਰ ਤਾਂ ਮੇਰਾ ਮਨ ਇਸ ਤਰ੍ਹਾਂ ਕੀਤਾ ਕਿ ਇਹਦੇ ਨਾਲੋਂ ਤਾਂ ਬੰਦਾ ਮਰਿਆ ਹੀ ਚੰਗਾ ਹੈ ਕਿ ਮੈਂ ਕੁਛ ਨਾ ਕੁਛ ਕਰ ਲਵਾਂ। ਪਰ ਕਹਿੰਦੇ ਕਿ ਮੈਨੂੰ ਭੈਣ ਕਹਿੰਦੇ ਇਸ ਤਰ੍ਹਾਂ ਹੋਇਆ ਜੇ ਮੈਂ ਕੁਛ ਕਰ ਲਿਆ ਤੇ ਮੇਰੇ ਪੇਕਾ ਪਰਿਵਾਰ ਨੂੰ ਪਤਾ ਨਹੀਂ ਲੱਗਣਾ ਕਿ ਮੇਰੇ ਤੇ ਕੀ ਕੁਛ ਬੀਤਦੀ ਏ। ਕਹਿੰਦੇ ਮੈਂ ਥੱਕ ਹਾਰ ਕੇ ਸੋਚਿਆ ਕਿ ਇੱਕ ਦਿਨ ਮੈਨੂੰ ਦੱਸਣਾ ਹੀ ਪੈਣਾ ਏ। ਭੈਣ ਕਹਿੰਦੇ ਮੈਂ ਆਪਣੇ ਪੇਕਾ ਪਰਿਵਾਰ ਆ ਜਾਂਦੀ ਹਾਂ ਤੇ ਕਹਿੰਦੇ ਉਸ ਦਿਨ ਵੀ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਕੁੱਟਮਾਰ ਕੀਤੀ ਹੁੰਦੀ ਏ ਮੇਰੇ ਨਾਲ। ਕਹਿੰਦੇ ਮੈਂ ਆਪਣੇ ਪੇਕਾ ਪਰਿਵਾਰ 'ਚ ਆਉਣੀ ਆ, ਮੇਰੀ ਹਾਲਤ ਦੇਖ ਕੇ ਕਹਿੰਦੇ ਮੈਨੂੰ ਹਸਪੀਟਲ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਮੈਡੀਸਿਨ ਦਵਾਉਂਦੇ ਨੇ, ਕਹਿੰਦੇ ਗਲੂਕੋਜ਼ ਲੱਗਦੇ ਨੇ। ਭੈਣ ਦੱਸਦੇ ਕਿ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਆਈ ਹੋਈ ਸੀ। ਕਹਿੰਦੇ ਕਿਉਂਕਿ ਉੱਥੇ ਖਾਣ ਪੀਣ ਨੂੰ ਕੁਛ ਨਹੀਂ ਸੀ ਹੈਗਾ ਇੱਕ ਰੋਟੀ ਤੋਂ ਸਿਵਾਏ। ਕਹਿੰਦੇ ਰੋਟੀ ਵੀ ਕਦੇ ਮਿਲਦੀ ਸੀ, ਕਹਿੰਦੇ ਕਦੇ ਨਹੀਂ ਸੀ ਮਿਲਦੀ, ਕਲੇਸ਼ ਹੀ ਬਹੁਤ ਹੁੰਦਾ ਸੀ ਘਰ ਦੇ ਵਿੱਚ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਜਦੋਂ ਮੈਂ ਆਪਣੇ ਪੇਕਾ ਪਰਿਵਾਰ 'ਚ ਆ ਜਾਂਦੀ ਹਾਂ, ਕਹਿੰਦੇ ਮੈਂ ਆਪਣੇ ਮਾਤਾ ਜੀ ਨਾਲ ਕਹਿੰਦੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਾਉਣਾ ਸ਼ੁਰੂ ਕਰ ਦਿੰਦੀ ਹਾਂ। ਕਹਿੰਦੇ ਮੈਨੂੰ ਹੁੰਦਾ ਹੈ ਕਿ ਜਿੰਨਾ ਕੁ ਮੈਂ ਇੱਥੇ ਰਹਿੰਦੀ ਹਾਂ ਮੇਰਾ ਖਰਚਾ ਹੈ, ਕਿਉਂ ਨਾ ਮੈਂ ਆਪਣਾ ਖਰਚਾ ਕੱਢਾਂ, ਕਿਉਂਕਿ ਮੇਰੇ ਵੀ ਮਾਤਾ ਪਿਤਾ ਗਰੀਬ ਨੇ ਤੇ ਇੱਕ ਉਹਨਾਂ ਨੇ ਮਸਾਂ ਆਪਣੇ ਸਿਰ ਤੋਂ ਮੇਰਾ ਭਾਰਾ ਲਾਹਿਆ ਸੀ ਤੇ ਉੱਥੇ ਦੀ ਉੱਥੇ ਹੀ ਗੱਲ ਰਹੀ ਕਿ ਮੈਂ ਮੁੜ ਕੇ ਫੇਰ ਆ ਗਈ। ਇਸੇ ਤਰ੍ਹਾਂ ਖਾਲਸਾ ਜੀ ਉਹ ਜੋ ਪਰਿਵਾਰ ਸੀ ਭੈਣ ਕਹਿੰਦੇ ਉਹਨਾਂ ਨੇ ਸਾਡੇ ਘਰ ਆ ਕੇ ਬਹੁਤ ਵਾਰ ਮਾਫੀ ਮੰਗੀ, ਕਹਿੰਦੇ ਪਰ ਅਸੀਂ ਕਿਹਾ ਕਿ ਉਹ ਨਸ਼ਾ ਕਰਦਾ, ਅਸੀਂ ਨਹੀਂ ਜਾਣਾ। ਭੈਣ ਦੱਸ ਰਿਹਾ ਕਿ ਮੈਂ ਤਲਾਕ ਦੇ ਪੇਪਰ ਲਾ ਦਿੰਦੀ ਹਾਂ ਤੇ ਮੈਂ ਸੋਚਦੀ ਹਾਂ ਕਿ ਮੈਂ ਇਸ ਜ਼ਿੰਦਗੀ ਦੇ ਨਾਲੋਂ ਤਲਾਕ ਦਿੱਤਾ ਹੀ ਚੰਗਾ ਹੈ। ਇੱਕ ਦੋ ਵਾਰ ਕਹਿੰਦੇ ਮੇਰੇ ਮਾਤਾ ਪਿਤਾ ਨੇ ਮੈਨੂੰ ਸਮਝਾਇਆ, ਪਰ ਭੈਣ ਦੱਸਦੇ ਆ ਵੀ ਨਹੀਂ। ਮੈਂ ਕਿਹਾ ਕਿ ਮੈਨੂੰ ਪਤਾ ਹੈ ਜਿਸ ਤਰ੍ਹਾਂ ਮੈਂ ਉੱਥੇ ਸਾਲ ਡੇਢ ਕੱਢ ਕੇ ਆਈ ਹਾਂ ਵੀ ਇਹ ਮੇਰੀ ਜੋ ਜ਼ਿੰਦਗੀ ਉਹ ਨਰਕ ਤੋਂ ਵੀ ਭੈੜੀ ਬਣੀ ਹੋਈ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜੋ ਮੈਂ ਫੈਸਲਾ ਲਿਆ ਮੇਰੇ ਪਰਿਵਾਰ ਨੇ ਉਸੇ ਤਰ੍ਹਾਂ ਕਹਿੰਦੇ ਮੇਰਾ ਸਾਥ ਦਿੱਤਾ ਤੇ ਮੇਰਾ ਕਹਿੰਦੇ ਤਲਾਕ ਹੋ ਜਾਂਦਾ ਏ। ਤਲਾਕ ਤੋਂ ਬਾਅਦ ਦੇ ਵਿੱਚ ਕਹਿੰਦੇ ਪਿੰਡ ਵਾਲਿਆਂ ਦੇ ਤਾਨੇ ਮਿਹਣੇ, ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਸੀ ਕਿ ਤੇਰੀ ਕਿੱਥੇ ਜ਼ਿੰਦਗੀ ਨਿਕਲੇਗੀ, ਤੇਰੀ ਉਮਰ ਕੀ ਏ। ਭੈਣ ਕਹਿੰਦੇ ਕਿ ਬਹੁਤ ਜ਼ਿਆਦਾ ਮੈਂ ਕਹਿੰਦੇ ਦੁੱਖ ਤਕਲੀਫਾਂ ਝੱਲੀਆਂ। ਕਹਿੰਦੇ ਕਈ ਵਾਰ ਮੈਂ ਸੋਚਣਾ ਕਿ ਸ਼ਾਇਦ ਮੇਰੇ ਮਾਤਾ ਪਿਤਾ ਵੀ ਮੈਨੂੰ ਤਾਂ ਹੀ ਕਹਿੰਦੇ ਹੋਣਗੇ ਕਿਉਂਕਿ ਉਹ ਵੀ ਗਰੀਬ ਨੇ, ਮੇਰਾ ਖਰਚਾ ਕਿੰਨਾ ਕੁ ਸਮਾਂ ਚੱਕਣਗੇ। ਕਹਿੰਦੇ ਮੈਂ ਦਿਹਾੜੀ ਕਰਨੀ ਸ਼ੁਰੂ ਕਰਤੀ, ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰਤੇ। ਪਰ ਖਾਲਸਾ ਜੀ ਭੈਣ ਕਹਿੰਦੇ ਵੀ ਜਦੋਂ ਲੋਕੀ ਗੱਲਾਂ ਕਰਨ ਲੱਗ ਜਾਂਦੇ ਨੇ ਉਦੋਂ ਇੱਕ ਦਿਨ ਕਹਿੰਦੇ ਅਣਸੁਣਿਆ ਕਰੀਦਾ, ਦੂਸਰੇ ਦਿਨ ਕਰੀਦਾ, ਪਰ ਜੋ ਜ਼ਿੰਦਗੀ ਸਾਲਾਂ ਭਰੀ ਹੁੰਦੀ ਏ ਸਾਲਾਂ ਭਰ ਸੁਣਿਆ ਨਹੀਂ ਜਾਂਦਾਗਾ।
ਇਸ ਤਰ੍ਹਾਂ ਸਮਾਂ ਬੀਤਦਾ ਏ ਖਾਲਸਾ ਜੀ, ਤੇ ਭੈਣ ਕਹਿੰਦੇ ਮੇਰੇ ਮਾਤਾ ਪਿਤਾ ਮੈਨੂੰ ਕਹਿੰਦੇ ਨੇ ਕਿ ਤੇਰੇ ਲਈ ਵਧੀਆ ਮੁੰਡਾ ਲੱਭ ਲੈਂਦੇ ਆ, ਜੋ ਕਿ ਕਹਿੰਦੇ ਬੇਸ਼ੱਕ ਪਹਿਲਾਂ ਵਿਆਹਿਆ ਹੋਵੇ ਪਰ ਤੇਰਾ ਤਾਂ ਵਧੀਆ ਧਿਆਨ ਰੱਖੇ, ਵੀ ਉਸੇ ਤਰ੍ਹਾਂ ਵੀ ਤੇਰਾ ਅਸੀਂ ਵਧੀਆ ਕਰਾਂਗੇ ਵਿਆਹ ਜਿਵੇਂ ਤੂੰ ਕਹੇਂਗੀ, ਪਰ ਤੂੰ ਵਿਆਹ ਕਰਵਾ ਲਾ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਜਿਵੇਂ ਦੀ ਜ਼ਿੰਦਗੀ ਕੱਟ ਕੇ ਆਈ ਸਾਂ, ਉਹ ਜ਼ਿੰਦਗੀ ਨੂੰ ਦੇਖਦਿਆਂ ਮੈਂ ਇਹੀ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ। ਕਹਿੰਦੇ ਫਿਰ ਮੈਂ ਸੋਚਿਆ ਕਿ ਕਹਿੰਦੇ ਵੀ ਮੇਰਾ ਘਰ ਦੇ ਵਿੱਚ ਮਨ ਵੀ ਨਹੀਂ ਸੀ ਲੱਗਦਾ ਵਿਆਹ ਤੋਂ, ਕਹਿੰਦੇ ਮੈਂ ਨਾ ਨੁੱਕਰ ਕਰਤੀ। ਕਹਿੰਦੇ ਪਹਿਲਾਂ ਤਾਂ ਮੈਂ ਘਰ ਦੇ ਵਿੱਚ ਕੰਮ ਕਰਨਾ ਲੋਕਾਂ ਦੇ ਘਰਾਂ ਵਿੱਚ, ਕਹਿੰਦੇ ਫਿਰ ਮੈਂ ਖੇਤ ਦੇ ਵਿੱਚ ਲੋਕਾਂ ਦੇ ਕੰਮ ਕਰਨ ਜਾਣਾ। ਕਹਿੰਦੇ ਕਿ ਜਿਵੇਂ ਝੋਨੇ ਦੀ ਫਸਲ ਸੀ, ਭੈਣ ਦੱਸਦੇ, ਕਹਿੰਦੇ ਅਸੀਂ ਕਿਸੇ ਦਾ ਝੋਨਾ ਲਗਾਉਣ ਗਏ, ਕਹਿੰਦੇ ਅਸੀਂ ਉੱਥੇ ਜਦੋਂ ਚਾਹ ਪੀਣ ਬੈਠੇ, ਉੱਥੇ ਕਹਿੰਦੇ ਗੱਲ ਚੱਲੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜੋਤ ਦਾ ਘਿਓ। ਕਹਿੰਦੇ ਉੱਥੇ ਇੱਕ ਆਂਟੀ ਜੀ ਸੀ, ਭੈਣ ਦੱਸਦੇ, ਕਹਿੰਦੇ ਜੋ ਝੋਨਾ ਲਗਾਉਂਦੇ ਸੀ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਖਾਰਸ਼ ਦੀ ਪ੍ਰੋਬਲਮ ਰਹਿੰਦੀ ਸੀ, ਖਾਰਸ਼ ਦੀ ਪ੍ਰੋਬਲਮ ਵੀ ਇੰਨੀ ਸੀ ਕਿ ਮੇਰੇ ਜ਼ਖਮ ਹੋ ਜਾਂਦੇ ਸੀ, ਵੀ ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ। ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜੋਤ ਜੋ ਜਗਦੀ ਏ, ਉਹ ਘਿਓ ਲਿਆ ਕੇ ਲਾਇਆ ਮੈਂ, ਤੇ ਉਸ ਦੇ ਨਾਲ ਮੇਰੇ ਜਿੰਨੇ ਵੀ ਜ਼ਖਮ ਸੀ ਉਹ ਠੀਕ ਹੋ ਗਏ, ਤੇ ਉਸ ਤੋਂ ਬਾਅਦ ਮੇਰੇ ਕਦੇ ਖਾਰਸ਼ ਵੀ ਨਹੀਂ ਹੁੰਦੀ, ਵੀ ਮੈਂ ਨਹੀਂ ਤਾਂ ਕੋਈ ਵੀ ਡਾਕਟਰ ਨਹੀਂ ਸੀ ਛੱਡਿਆ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਉੱਥੋਂ ਮੈਨੂੰ ਪਤਾ ਲੱਗਦਾ ਏ। ਕਹਿੰਦੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜੋਤ ਘਰ ਦੇ ਵਿੱਚ ਜਗਾ ਸਕਦੇ ਆ, ਜੇ ਆਪਾਂ ਘਰ ਦੇ ਵਿੱਚ ਜੋਤ ਜਗਾਵਾਂਗੇ ਵੀ ਕੀ ਵੀ ਆਪਣੀ ਮਨੋਕਾਮਨਾ ਅਰਦਾਸ ਪੂਰੀ ਹੁੰਦੀ ਏ, ਤੇ ਘਰ ਦੇ ਵਿੱਚ ਜੋਤ ਕਿਵੇਂ ਜਗਾਉਣੀ ਚਾਹੀਦੀ ਏ ਤੇ ਕਿਸ ਸਮੇਂ ਜਗਾਉਣੀ ਚਾਹੀਦੀ ਏ? ਕਿਉਂਕਿ ਭੈਣ ਦੱਸ ਰਿਹਾ ਕਿ ਮੈਂ ਕਦੇ ਵੀ ਪਾਠ ਨਹੀਂ ਸੀ ਕੀਤਾ, ਨਾ ਹੀ ਮੈਂ ਕਦੇ ਧੂਪ ਬੱਤੀ ਕੀਤੀ ਸੀ, ਨਾ ਹੀ ਕਹਿੰਦੇ ਮੈਂ ਇੰਨਾ ਕਦੇ ਗੁਰਦੁਆਰਾ ਸਾਹਿਬ ਗਈ ਸੀ। ਹੁਣ ਦੇਖੋ ਖਾਲਸਾ ਜੀ, ਕਈ ਭੈਣ ਭਰਾ ਤਾਂ ਇੰਨਾ ਪਾਠ ਵੀ ਕਰਦੇ ਨੇ, ਇੰਨੇ ਸੇਵਾ ਸਿਮਰਨ ਵੀ ਕਰਦੇ ਨੇ, ਪਰ ਕਈ ਵਾਰ ਆਪਣੇ ਕੀ ਇਹ ਮਨ ਦੀਆਂ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਆਪਣੇ ਪਾਸੋਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਜਿਸ ਕਰਕੇ ਆਪਣੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ। ਪਰ ਉਹ ਭੈਣ ਕਹਿੰਦੇ ਆ ਕਿ ਮੈਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਕੀਤਾ, ਮੈਂ ਬਸ ਮਹਾਰਾਜ ਤੇ ਓਟ ਆਸਰਾ ਸੱਟ ਦਿੰਦੀ ਸੀ, ਪਰਮਾਤਮਾ ਤੇ ਉਸ ਰੱਬ ਤੇ, ਕਿ ਜੋ ਵੀ ਵਾਹਿਗੁਰੂ ਕਰੇਗਾ ਉਹ ਚੰਗਾ ਹੀ ਕਰੇਗਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਖੇਤ 'ਚ ਝੋਨਾ ਲਗਾਉਣ ਗਏ, ਉਥੋਂ ਪਤਾ ਲੱਗਦਾ ਹੈ, ਕਹਿੰਦੇ ਜਦੋਂ ਮੈਂ ਘਰ ਆਉਣੀ ਆ ਤੇ ਕਹਿੰਦੇ ਉਸੇ ਤਰ੍ਹਾਂ ਹੀ ਮੈਨੂੰ ਫਿਰ ਮੇਰੇ ਮਾਤਾ ਪਿਤਾ ਕਹਿੰਦੇ ਆ ਵਿਆਹ ਲਈ, ਰਿਸ਼ਤੇ ਦੇ ਲਈ, ਕਿ ਅਸੀਂ ਕੋਈ ਰਿਸ਼ਤਾ ਦੇਖਿਆ ਸੀ, ਕਿਸੇ ਨੂੰ ਕਿਹਾ ਸੀ, ਉਹ ਪਰਿਵਾਰ ਬਹੁਤ ਵਧੀਆ ਵੀ ਉਹ ਮੁੰਡਾ ਵਿਆਹਿਆ ਹੋਇਆ, ਉਸ ਦੇ ਕੋਲ ਬੇਟੀ ਏ, ਪਰ ਪਰਿਵਾਰ ਉਹ ਬਹੁਤ ਵਧੀਆ, ਤੈਨੂੰ ਖੁਸ਼ ਰੱਖੇਗਾ, ਵੀ ਤੂੰ ਇੱਕ ਵਾਰ ਦੇਖ। ਕਹਿੰਦੇ ਪਰ ਮੈਂ ਮਨਾ ਕਰ ਦਿੱਤਾ। ਕਹਿੰਦੇ ਫਿਰ ਮੈਂ ਆਪਣੇ ਮਨ ਦੇ ਵਿੱਚ ਸੋਚਿਆ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੀ ਆ ਜੋਤ ਜਗਾ ਕੇ, ਵੀ ਜੋ ਉਸ ਪਰਮਾਤਮਾ ਉਹ ਪਰਮਾਤਮਾ ਕਰੇਗਾ, ਜੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਰਨਗੇ ਉਹੀ ਮੈਨੂੰ ਮਨਜ਼ੂਰ ਹੋਵੇਗਾ। ਖਾਲਸਾ ਜੀ ਭੈਣ ਕਹਿੰਦੇ ਵੀ ਜਦੋਂ ਮੇਰੇ ਮਾਤਾ ਪਿਤਾ ਵੀ ਮੈਨੂੰ ਇਸ ਤਰ੍ਹਾਂ ਕਹਿਣ ਲੱਗ ਗਏ ਤੇ ਰਿਸ਼ਤੇਦਾਰ ਤਾਂ ਪਹਿਲਾਂ ਤੋਂ ਹੀ ਕਹਿੰਦੇ ਸੀ, ਕਹਿੰਦੇ ਫਿਰ ਮੈਂ ਉਸ ਦਿਨ ਰਾਤ ਹੀ ਕਹਿੰਦੇ ਮੈਂ ਪਈ ਪਈ ਰਾਤ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਬਾਪੂ ਜੀ ਕਰੋ ਆਪਣੀ ਧੀ ਤੇ ਕਿਰਪਾ, ਵੀ ਜੋ ਮੈਨੂੰ ਲੋਕ ਤਾਨੇ ਮੇਨੇ ਮਾਰਦੇ ਨੇ, ਮੈਨੂੰ ਸੁਣਨ ਨੂੰ ਮਿਲਦੇ ਨੇ, ਵੀ ਜਾਂ ਤਾਂ ਮੈਨੂੰ ਕੋਈ ਇੰਨਾ ਵਧੀਆ ਘਰ ਮੈਨੂੰ 1-2 ਦਿਨ ਦੇ ਵਿੱਚ ਜਾਂ 10 ਦਿਨ ਦੇ ਵਿੱਚ ਮਹੀਨੇ 'ਚ ਮਿਲ ਜੇ, ਜਾਂ ਮੈਨੂੰ ਇੰਨਾ ਵਧੀਆ ਪਰਿਵਾਰ ਮਿਲੇ ਜੋ ਆਵੇ ਮੈਨੂੰ ਨਾਲ ਹੀ ਲੈ ਜਾਵੇ ਤੇ ਮੇਰੇ ਪਰਿਵਾਰ ਦਾ, ਮੇਰੇ ਮਾਤਾ ਪਿਤਾ ਦਾ ਵੀ ਦੁੱਖ ਜੋ ਹਲਕਾ ਹੋ ਜੇ, ਉਹਨਾਂ ਦੇ ਦਿਮਾਗ ਤੇ ਜੋ ਮਨ ਤੇ ਬੋਝ ਏ ਉਹ ਵੀ ਉਹਨਾਂ ਦਾ ਹਲਕਾ ਹੋ ਜੇ। ਕਿਉਂਕਿ ਮੈਂ ਦੱਸ ਰਿਹਾ ਵੀ ਉਹਨਾਂ ਦੀ ਮਜਬੂਰੀ ਵੀ ਮੈਂ ਸਮਝਦੀ ਸੀ, ਕਿਉਂਕਿ ਉਹਨਾਂ ਨੂੰ ਵੀ ਲੋਕ ਤਾਨੇ ਮੇਨੇ ਮਾਰਦੇ ਸੀ ਕਿ ਤੁਸੀਂ ਧੀ ਘਰ ਬਿਠਾਈ ਹੋਈ ਏ। ਦੂਸਰਾ ਦਿਨ ਹੁੰਦਾ ਏ ਖਾਲਸਾ ਜੀ, ਭੈਣ ਦੱਸ ਰਿਹਾ ਕਿ ਮੈਂ ਕੰਮ ਤੇ ਜਾਂਦੀ ਹਾਂ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਜਾਂਦੀ ਹਾਂ, ਉੱਥੋਂ ਕਹਿੰਦੇ ਮੱਥਾ ਟੇਕ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆਉਣੀ ਆ। ਕਹਿੰਦੇ ਫਿਰ ਜਦੋਂ ਤੀਸਰਾ ਦਿਨ ਆਉਂਦਾ ਹੈ, ਸਵੇਰੇ ਮੈਂ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜੋਤ ਜਗਾ ਕੇ ਅਰਦਾਸ ਬੇਨਤੀ ਕਰਦੀ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਬਹੁਤ ਮਹਿਮਾ ਸੁਣੀ ਏ ਤੁਹਾਡੇ ਦਰ ਦੀ, ਤੁਹਾਡੀ ਕਿਰਪਾ ਦੀ, ਮੈਂ ਮੰਨਾਂਗੀ ਤਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੇ ਮੇਰੀ ਅਰਦਾਸ ਬੇਨਤੀ ਪੂਰੀ ਕਰੋਗੇ, ਵੀ ਮੈਨੂੰ ਕੋਈ ਚਮਤਕਾਰ ਦਿਖਾਓ, ਮੈਨੂੰ ਜਲਦੀ ਤੋਂ ਜਲਦੀ ਜੇ ਮੇਰਾ ਰਿਸ਼ਤਾ ਹੋਣਾ, ਵਿਆਹ ਹੋਣਾ, ਮੈਨੂੰ ਇੱਕ ਚੰਗਾ ਘਰ ਪਰਿਵਾਰ ਮਿਲੇ ਜੋ ਮੇਰੇ ਹਾਲਤ ਨੂੰ, ਕੰਡੀਸ਼ਨ ਨੂੰ ਸਮਝੇ। ਇਹ ਨਹੀਂ ਹੈ ਕਿ ਮੈਨੂੰ ਕੋਈ ਵੱਡਾ ਘਰ ਚਾਹੀਦਾ ਜਾਂ ਮੈਨੂੰ ਦੌਲਤ ਸ਼ੋਹਰਤ ਚਾਹੀਦੀ ਹੈ, ਮੈਨੂੰ ਪਰਿਵਾਰ ਚੰਗਾ ਚਾਹੀਦਾ ਹੈ, ਇੱਕ ਜੀਵਨ ਸਾਥੀ ਚੰਗਾ ਚਾਹੀਦਾ ਜੋ ਮੈਨੂੰ ਸਮਝੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਮੈਂ ਉਸ ਦਿਨ ਜੋਤ ਜਗਾਈ, ਕਹਿੰਦੇ ਪਰ ਮੈਂ ਜੋਤ ਕਿਸ ਤਰ੍ਹਾਂ ਜਗਾਈ ਕਿ ਮੈਂ ਕਹਿੰਦੇ ਘਰ ਦੇ ਵਿੱਚ ਕਹਿੰਦੇ ਕੰਮ ਕੀਤਾ, ਮੈਂ ਸੋਚਿਆ ਕਿ ਮੈਂ ਅੱਜ ਦੀ ਜੋਤ ਜਗਾਈ, ਇਸੇ ਤਰ੍ਹਾਂ ਹੀ ਜੋਤ ਜਗਦੀ ਰਹਿਣ ਦੇਣੀ ਹੈ ਜਿੰਨੇ ਦਿਨ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ। ਖਾਲਸਾ ਜੀ ਭੈਣ ਦੀ ਸ਼ਰਧਾ ਭਾਵਨਾ ਦੇਖੋ, ਕਹਿੰਦੇ ਕਿ ਮੈਂ ਜੋਤ ਜਗਾਈ, ਉਸ ਤੋਂ ਬਾਅਦ ਮੈਂ ਸਾਰਾ ਦਿਹਾੜੀ ਤੇ ਜਾਣਾ, ਕਿਤੇ ਵੀ ਕੰਮ ਜਾਣਾ ਛੱਡਤਾ। ਕਹਿੰਦੇ ਮੈਂ ਕਿਹਾ ਵੀ ਇਹ ਜੋਤ ਉਸ ਦਿਨ ਵਧੇਗੀ ਜਿਸ ਦਿਨ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਅਰਦਾਸ ਬੇਨਤੀ ਸੁਣਨਗੇ। ਖਾਲਸਾ ਜੀ ਭੈਣ ਦੀ ਮਨ ਦੀ ਸ਼ਰਧਾ ਭਾਵਨਾ ਦੇਖ ਕੇ ਇੰਨਾ ਮਨ ਨੂੰ ਉਹ ਹੋਇਆ ਕਿ ਕੋਈ ਕੋਈ ਉਹ ਹੀ ਕਰ ਸਕਦਾ ਹੈ ਖਾਲਸਾ ਜੀ, ਇੰਨੀ ਸ਼ਰਧਾ ਭਾਵਨਾ ਰੱਖ ਕੇ ਇੰਨੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਏ ਉਹੀ ਕਰ ਸਕਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਮੈਂ ਸਵੇਰੇ ਜੋਤ ਅੰਮ੍ਰਿਤ ਵੇਲੇ ਜਗਾ ਦਿੰਦੀ ਆ, ਜਦੋਂ ਘਿਓ ਘਟ ਜਾਂਦਾ ਏ ਕਹਿੰਦੇ ਮੈਂ ਕੇਸੀ ਇਸ਼ਨਾਨ ਕਰਕੇ ਦੁਬਾਰਾ ਤੋਂ ਜੋਤ ਦੇ ਵਿੱਚ ਫਿਰ ਘਿਓ ਪਾ ਦਿੰਦੀ ਆ, ਜਦੋਂ ਫਿਰ ਘਿਓ ਫਿਰ ਘਟਦਾ ਹੈ ਫਿਰ ਪਾ ਦਿੰਦੀ ਆ। ਜੋਤ ਕਹਿੰਦੇ ਜਦੋਂ ਬੱਤੀ ਥੋੜੀ ਘੱਟ ਰਹਿ ਜਾਂਦੀ ਏ ਤੇ ਇੱਕ ਸਾਈਡ ਤੋਂ ਕਹਿੰਦੇ ਮੈਂ ਬੱਤੀ ਲਗਾ ਕੇ ਦੂਜੀ ਬੱਤੀ ਵਧਾ ਦਿੰਦੀ ਸੀ। ਕਹਿੰਦੇ ਇੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਭੈਣ ਕਹਿੰਦੇ ਵੀ ਮੇਰੇ ਤੇ ਕਿਰਪਾ ਹੁੰਦੀ ਏ। ਕਹਿੰਦੇ ਜਿਵੇਂ ਮੈਂ ਅੱਜ ਜੋਤ ਜਗਾਈ ਤੇ ਕਹਿੰਦੇ ਦੂਸਰੇ ਦਿਨ ਕਹਿੰਦੇ ਉਹ ਪਰਿਵਾਰ ਵਾਲੇ ਸਾਡੇ ਘਰ ਆਉਂਦੇ ਨੇ, ਸਾਡੇ ਘਰ ਬੈਠ ਕੇ ਗੱਲਬਾਤ ਕਰਦੇ ਨੇ। ਕਹਿੰਦੇ ਜੋ ਮੁੰਡਾ ਹੁੰਦਾ ਹੈ ਪਹਿਲਾਂ ਵਿਆਹਿਆ, ਉਸਦੇ ਕਹਿੰਦੇ ਵੀ ਕੋਲ ਬੇਟੀ ਹੁੰਦੀ ਏ, ਕਹਿੰਦੇ ਉਹ ਵੀ ਨਾਲ ਆਉਂਦਾ ਹੈ। ਜਦੋਂ ਕਹਿੰਦੇ ਸਾਰੀ ਗੱਲਬਾਤ ਹੁੰਦੀ ਏ, ਮੇਰੀ ਗੱਲਬਾਤ ਕਰਿਆਂ ਤੋਂ ਵੀ ਕਹਿੰਦੇ ਮੈਨੂੰ ਪਤਾ ਲੱਗਦਾ ਹੈ ਕਿ ਉਹ ਪਰਿਵਾਰ ਬਹੁਤ ਚੰਗਾ ਹੈ। ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਜੋਤ ਜਗਾਈ ਹੁੰਦੀ ਏ, ਕਹਿੰਦੇ ਫਿਰ ਜਦੋਂ ਪਰਿਵਾਰ ਆਉਂਦਾ ਮੈਨੂੰ ਸਭ ਕੁਝ ਠੀਕ ਲੱਗਦਾ ਹੈ। ਕਹਿੰਦੇ ਕਿਉਂਕਿ ਮੇਰੇ ਮਾਤਾ ਪਿਤਾ ਮੈਨੂੰ ਹੀ ਪੁੱਛਦੇ ਆ ਵੀ ਪੁੱਤਰ ਤੂੰ ਦੱਸ ਤੈਨੂੰ ਕਿਵੇਂ ਲੱਗਦਾ ਹੈ, ਵੀ ਅਸੀਂ ਹੁਣ ਆਪਣੀ ਮਰਜ਼ੀ ਦੇ ਨਾਲ ਨਹੀਂ ਕਰਨਾ, ਤੇਰੇ ਤੇ ਕੋਈ ਬੋਝ ਨਹੀਂ ਸੱਟਣਾ, ਤੂੰ ਆਪਣੇ ਮਨ ਦੀ ਦੱਸ, ਜੇ ਤੈਨੂੰ ਚੰਗਾ ਲੱਗਦਾ ਤਾਂ ਕਰਾਂਗੇ, ਨਹੀਂ ਤਾਂ ਅਸੀਂ ਨਹੀਂ ਕਰਦੇ, ਪਰ ਤੇਰੇ ਤੇ ਕੋਈ ਬੋਝ ਨਹੀਂ ਪਾਉਂਦੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋ ਜੋਤ ਜਗਦੀ ਸੀ ਫੋਟੋ ਦੇ ਅੱਗੇ, ਉੱਥੇ ਜਾ ਕੇ ਖੜ੍ਹ ਕੇ ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਇਹ ਰਸਤਾ ਤੁਸੀਂ ਹੀ ਦਿਖਾਇਆ, ਗੱਲ ਚੱਲੀ ਸੀ ਪਰ ਮੈਂ ਟਾਲ ਮਟੋਲ ਕਰਤੀ ਸੀ, ਅੱਜ ਜੋ ਪਰਿਵਾਰ ਘਰ ਤੱਕ ਆਇਆ ਇਹ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਮੈਨੂੰ ਇੱਕ ਸੰਕੇਤ, ਇੱਕ ਇਸ਼ਾਰਾ ਦਿੱਤਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੋ ਕੁਝ ਵੀ ਹੋ ਰਿਹਾ ਹੈ ਤੁਹਾਡੀ ਕਿਰਪਾ ਦੇ ਨਾਲ ਹੋ ਰਿਹਾ ਹੈ, ਵੀ ਮੇਰੇ ਤੇ ਇੰਨੀ ਮਿਹਰ ਕਰਨੀ ਵੀ ਇਹ ਪਰਿਵਾਰ ਦੇ ਵਿੱਚ ਜਾ ਕੇ ਮੈਂ ਵਧੀਆ ਘੁਲ ਮਿਲ ਕੇ ਰਹਾਂ, ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਿਛਲੀ ਕੋਈ ਵੀ ਪ੍ਰੋਬਲਮ ਨਾ ਆਵੇ। ਤਾਂ ਖਾਲਸਾ ਜੀ ਭੈਣ ਕਹਿੰਦੇ ਕਿ ਉਹ ਦੂਸਰੇ ਦਿਨ ਹੀ ਕਹਿੰਦੇ ਕਿ ਉਹ ਮੈਨੂੰ ਆਨੰਦ ਕਾਰਜ ਕਰਵਾ ਕੇ ਕਹਿੰਦੇ ਆਪਣੇ ਨਾਲ ਹੀ ਲੈ ਜਾਂਦੇ ਨੇ। ਕਹਿੰਦੇ ਮੈਂ ਉਸ ਦਿਨ ਜੋਤ ਇੱਕ ਦਿਨ ਪਹਿਲੋਂ ਜਗਾਈ ਤੇ ਦਿਨ ਰਾਤ ਉਸੇ ਤਰ੍ਹਾਂ ਜਗਦੀ ਰੱਖੀ, ਕਿਉਂਕਿ ਅਰਦਾਸ ਹੀ ਇਸ ਤਰ੍ਹਾਂ ਕੀਤੀ ਕਿ ਜਿੰਨਾ ਚਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ ਓਨਾ ਚਿਰ ਇਹ ਮੈਂ ਜੋਤ ਨਹੀਂ ਵਧਣ ਦੇਣੀ, ਓਨਾ ਸਮਾਂ ਇਹ ਜੋਤ ਜਗਦੀ ਹੀ ਰਹੇਗੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੇਰੇ ਤੇ ਕਿਰਪਾ ਹੋਈ, ਕਹਿੰਦੇ ਜਿਹੜਾ ਮੇਰਾ ਦੂਸਰਾ ਵਿਆਹ ਹੋਇਆ, ਕਹਿੰਦੇ ਉਹ ਇੰਨਾ ਚੰਗਾ ਪਰਿਵਾਰ, ਕਹਿੰਦੇ ਕਿ ਮੈਂ ਦੱਸ ਨਹੀਂ ਸਕਦੀ। ਕਹਿੰਦੇ ਮੈਂ ਜਿੰਨੇ ਹੀ ਗੁਣ ਗਾਵਾਂ ਓਨੇ ਹੀ ਘੱਟ ਨੇ। ਕਹਿੰਦੇ ਮੇਰਾ ਸੱਸ ਸਹੁਰਾ, ਮੇਰਾ ਹਸਬੈਂਡ ਕਹਿੰਦੇ ਕਿ ਮੇਰੇ ਤੋਂ ਇੰਨਾ ਮੇਰਾ ਕਰਦੇ ਨੇ, ਮੇਰੇ ਤੋਂ ਜਾਨ ਤੱਕ ਵਾਰਦੇ ਨੇ। ਜੇ ਕੋਈ ਮੈਂ ਚੀਜ਼ ਦੇ ਲਈ ਕਹਿਨੀ ਆ ਤੇ ਕਹਿੰਦੇ ਕਹਿਨੀ ਮਗਰੋਂ ਆ, ਲਿਆ ਮੈਨੂੰ ਪਹਿਲੋਂ ਦਿੰਦੇ ਨੇ। ਹਰ ਇੱਕ ਕਹਿੰਦੇ ਵਿਸ਼ ਪੂਰੀ ਹੁੰਦੀ ਏ ਮੇਰੀ ਪਰਮਾਤਮਾ ਦੀ ਕਿਰਪਾ ਦੇ ਸਦਕਾ। ਉਹ ਭੈਣ ਦੱਸ ਰਿਹਾ ਖਾਲਸਾ ਜੀ ਅਸੀਂ ਦੋਨਾਂ ਹਸਬੈਂਡ ਵਾਈਫ ਨੇ ਅੰਮ੍ਰਿਤ ਛਕ ਲਿਆ।